ਸ੍ਰੀ ਹਰਿ ਰਾਏ ਜੀ ਜੀ ਆਗਿਆ।
ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ?
ਤੇਗ ਬਹਾਦਰ
ਤੁਸੀਂ ਦੇਖ ਰਹੇ ਹੋ Sukhwinder Lalru ਫੇਸਬੁੱਕ ਪੇਜ ਤੇ ਲਾਈਵ ਤਸਵੀਰਾਂ।
ਵਾਹਿਗੁਰੂ ਖਾਲਸਾ।
ਅੱਜ ਜਿਹੜਾ ਗੁਰੂ ਮਾਨਿਓ ਗ੍ਰੰਥ ਨਿਸ਼ਕਾਮ ਸੇਵਾ ਸੁਸਾਇਟੀ ਲਾਲੜੀ ਵੱਲੋਂ ਹੜ੍ਹ ਪੀੜਤਾਂ ਵਾਸਤੇ ਰਾਸ਼ਨ ਦੀ ਸੇਵਾ ਤੇ ਕੰਨਿਆ ਦੇ ਵਿਆਹ ਵਾਸਤੇ ਅਲਮਾਰੀ ਬੈੱਡ ਦੀ ਸੇਵਾ ਤੇ ਹੁਣ ਅਰਦਾਸ ਕਰਕੇ ਜਿਹੜੇ ਇੱਥੋਂ ਰਵਾਨਾ ਹੋਣਗੇ।
ਪਿਆਰੀਆਂ
ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ।
ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇ ਗਵਾਹੀ ਦੇ ਕੇ ਅੰਤ ਕੀਤਾ। ਜਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਖਾਲਸਾ ਜੀ ਸਾਹਿਬ ਬੋਲਣਾ ਜੀ। ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸਿਰ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜੇ ਸਨ, ਆਰਿਆਂ ਨਾਲ ਚਲਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਦਿੱਤੀ ਸੀ ਕੇਸਾਂ ਕਲਾਸਾਂ ਸੰਗ ਨਿਭਾਈ। ਜਿਨ੍ਹਾਂ ਦੀ ਪਵਿੱਤਰ ਕਮਾਈ ਦਾ ਧਿਆਨ ਕੇ ਖਾਲਸਾ ਪੰਜਾਬ ਮੱਖਾਂ ਸੱਤ ਪਿਆਰਿਆਂ ਦਾ ਧਿਆਨ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ। ਵਾਹਿਗੁਰੂ। ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਜਪਿਆ ਜੀ ਕਾਰਨ ਕਾ ਸਤਿਕਾਰ ਸਰਬ ਸੁਖ ਹੋਏ।
ਦੇਖਿਓ।
ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਆਇਤ ਦੇਗ ਤੇਗ ਫਤਿਹ ਬਿਰਦ ਕੀਪੈ। ਪੰਥ ਕੀ ਜੀ ਸ੍ਰੀ ਸਾਹਿਬ ਜੀ ਸਹਾਇ ਖਾਲਸੇ ਜੀ ਕੇ ਬੋਲ ਬਾਲੇ ਬੋਲਣਾ ਜੀ। ਬਖਸ਼ੋ ਗੁਰਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਸਾਹਿਬ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਖਾਲਸਾ ਜੀ ਸਾਹਿਬ ਬੋਲਣਾ ਜੀ। ਵਾਹਿਗੁਰੂ। ਗੁਰਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਕੀ ਰਾਖੀ। ਆਪ ਵਾਹਿਗੁਰੂ ਹੀ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ, ਗੁਰਤੀਰਥਾਂ, ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ ਨੇ ਆਸਰਿਆਂ ਦੇ ਆਸਰੇ ਸੱਚੇ ਪਿਤਾ ਵਾਹਿਗੁਰੂ ਜੀਓ, ਆਪ ਦੇ ਹਜ਼ੂਰ ਸਮੂਹ ਸੰਗਤ ਕੀ ਅਰਦਾਸ, ਬੇਨਤੀ, ਪ੍ਰਾਰਥਨਾ ਜੋਦਰੀ ਹੈ। ਪਾਤਸ਼ਾਹ ਜੀ, ਆਪ ਦੇ ਪਾਵਨ ਫਰਮਾਨ ਹਨ, ਉਦਮ ਮਤ ਪ੍ਰਭ ਅੰਤਰ ਜਾਮੀ, ਜਿਉ ਪ੍ਰੇਰੇ ਤਿਉ ਕਰਨਾ ਸੇਵਕ ਕੋ ਸੇਵਾ ਬਨ ਆਈ। ਹੁਕਮ ਬੂਝ ਪਰਮ ਪਦ ਪਾਈ, ਨਾ ਕੋ ਵੈਰੀ ਨਾਹੀ ਬੇਗਾਨਾ, ਸਗਲ ਸੰਗ ਹਮਕੋ ਬਣ ਆਈ ਦੇ ਵਾਕਾਂ ਅਨੁਸਾਰ। ਪਾਤਸ਼ਾਹ ਜੀਓ, ਆਪ ਜੀ ਦੇ ਵਰਸਾਏ ਨਗਰ ਦੱਪਰ ਤੋਂ ਗੁਰੂ ਮਾਨਿਓ ਗ੍ਰੰਥ ਨਿਸ਼ਕਾਮ ਸੇਵਾ ਸੁਸਾਇਟੀ ਲਾਲੜੂ ਸਮੂਹ ਮੈਂਬਰ, ਸਮੂਹ ਇਲਾਕਾ ਨਿਵਾਸੀ ਸੰਗਤਾਂ ਵੱਲੋਂ ਪਾਤਸ਼ਾਹ ਜੀ, ਉਹ ਹੜ੍ਹ ਪੀੜਤ ਪਰਿਵਾਰਾਂ ਵਾਸਤੇ ਰਾਹਤ ਸਮੱਗਰੀ ਲੈ ਕੇ ਜਾਣ ਦੇ ਵਾਸਤੇ ਤਿਆਰੇ ਹੋਏ ਹਨ। ਕਿਰਪਾ ਕਰਨੀ ਪਾਤਸ਼ਾਹ ਜੀ, ਰਾਹ ਪੈਂਡਿਆਂ ਦੇ ਸਹਾਈ ਹੋਣਾ। ਜਿਨ੍ਹਾਂ ਗੁਰਮੁਖ ਪਿਆਰਿਆਂ ਇਹਨਾਂ ਸੇਵਾਵਾਂ ਵਿੱਚ ਮਾਇਆ ਸਫਲੀ ਕੀਤੀ ਹੈ, ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਜੀ। ਖਜ਼ਾਨੇ ਭੰਡਾਰੇ ਭਰਪੂਰ ਕਰਨੇ, ਸਭਨਾਂ ਦੀ ਸੇਵਾ ਘਾਲ ਥੈ ਪਾਉਣੀ, ਗੁਰੂ ਪਿਆਰਿਆਂ ਦੇ ਅੰਗ ਸੰਗ ਵਰਤਣਾ। ਕਿਰਪਾ ਕਰਨੀ ਪਾਤਸ਼ਾਹ ਜੀ, ਸੇਵਾ ਨਿਰਵਿਘਨਤਾ ਸਹਿਤ ਨੇਪਰੇ ਚਾੜਨੀ। ਪਾਤਸ਼ਾਹ ਜੀਓ, ਕਿਰਪਾ ਕਰਨੀ ਸਮੁੱਚੇ ਸੰਸਾਰ ਨੂੰ, ਸਿੱਖ ਪੰਥ ਨੂੰ, ਗੁਰੂ ਪਿਆਰੀ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਜੀ, ਸਰਬੱਤ ਦਾ ਭਲਾ ਕਰਨਾ, ਪੰਥ ਦੀ ਚੜ੍ਹਦੀ ਕਲਾ ਕਰਨੀ। ਕਿਰਪਾ ਕਰੋ ਸਤਿਗੁਰੂ ਜੀ, ਰਾਹਤ ਸਮੱਗਰੀ ਲੈ ਕੇ ਜਾਣ ਦੀ ਆਗਿਆ ਬਖਸ਼ੋ। ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਸੁਖ ਹੋਵੇ ਜੀ, ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਗਿਆ ਭਈ ਅਕਾਲ ਕੀ
ਖਬਰ ਚਲਾਇਓ ਪੰਥ,
ਸੰਸਕਨ ਕੋ ਹੁਕਮ ਹੈ
ਗੁਰੂ ਮਾਨਿਓ ਗ੍ਰੰਥ।
ਗੁਰੂ ਗ੍ਰੰਥ ਜੀ ਮਾਨਿਓ
ਪ੍ਰਗਟ ਗੁਰਾਂ ਕੀ ਦੇਹ,
ਜੋ ਪ੍ਰਭ ਕੋ ਮਿਲਵੋਚ ਹੈ,
ਖੋਜ ਸ਼ਬਦ ਮੈਂ
ਰਾਜ ਕਰੇਗਾ ਖਾਲਸਾ,
ਬਾਕੀ ਰਹੇ ਨਾ ਕੋਏ।
ਵਾਰ ਹੋਏ ਸਭ ਮਿਲेंगे,
ਬਚੇ ਸ਼ਰਨ ਜੋ ਹੋਏ।
ਵਾਹਿਗੁਰੂ ਨਾਮ ਜਹਾਜ ਹੈ,
ਚੜੇ ਸੋ ਉਤਰੇ ਪਾਰ।
ਜੋ ਸ਼ਰਧਾ ਕਰ ਸੇਵੰਦੇ,
ਗੁਰ ਪਾਰ ਉਤਾਰਨ ਹਾਰ।
ਖੰਡਾ ਜਾ ਕੇ ਹਾਥ ਮੈਂ,
ਕਲਗੀ ਸੋ ਹੈ ਸੀਸ।
ਸੋ ਹਮਰੀ ਰੱਖਿਆ ਕਰੇ,
ਗੁਰ ਕਲਗੀਧਰ ਜਗਦੀਸ਼।
ਸੋ ਹਮਰੀ ਰੱਖਿਆ ਕਰੇ,
ਗੁਰ ਕਲਗੀਧਰ ਜਗਦੀਸ਼।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਸੋ ਨਿਹਾਲ। ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੈਠ ਲੈ ਲਓ ਇੱਧਰ।
ਬੈਠ ਕੇ ਖੜ ਕੇ ਹੀ ਹੋ ਗਿਆ।
ਨਹੀਂ, ਫਿਰ ਨਹੀਂ ਨਹੀਂ ਨਹੀਂ।
ਚਲੋ ਬੈਠ ਕੇ ਦਿਓ ਬਸ ਸਭ ਨੂੰ, ਕਿ ਲਾਈਨ ਜੀ ਬਣਾਉਣੀ ਪੈਣੀ ਆਪਾਂ ਬੈਠ ਕੇ।
ਪਹਿਲਾਂ ਪਹਿਲਾਂ ਫੋਟੋ ਕਰਵਾ ਲਿਓ, ਫਿਰ ਬਾਅਦ ਵਿੱਚ।
ਪਹੁੰਚ ਗਿਆ।
ਖੜ ਕੇ ਆਪਾਂ ਸਭ ਨੂੰ ਮੈਂ ਇਸੇ ਤਰ੍ਹਾਂ ਚਲੋ ਬੰਦੇ ਹੋ ਹਾਂ ਲੰਬੇ ਖੜੇ ਕਰ ਕਰ ਲਿਓ, ਖੜੇ ਕਰੋ, ਬੰਦੇ ਖੜੇ ਕਰਦੇ ਸਾਰੇ। ਕੋਈ ਲਾਈਨ ਆ ਜਾਓ ਸਾਈਡ ਆਓ ਬਾਬੇ ਆਓ, ਆ ਜਾਓ ਇੱਧਰ ਆਓ ਲਾਈਨ। ਹਾਂ, ਸਿੰਗਲ ਸਿੰਗਲ ਬੰਦੇ ਹੋ ਜਾਣਗੇ ਸਾਰੇ, ਆਪਣੇ ਕੋਲ ਜਗ੍ਹਾ ਹੈ ਇੱਧਰ ਘੁੰਮਦੇ ਬੰਦੇ। ਖੜੋ ਖੜੋ ਖੜੋ। ਨਹੀਂ ਨਹੀਂ, ਉਹ ਤਾਂ ਇੱਕ ਸਨਮਾਨ ਹੈ, ਗੁਰੂ ਕਾ ਮੰਤਰ ਹੈ, ਮੂਲ ਮੰਤਰ ਆਪਣਾ।
ਸਭ ਤੋਂ ਬੜੀ ਚੀਜ਼ ਹੈ, ਸਭ ਤੋਂ ਬੜੀ ਕਲਾ।
ਆ ਜਾਓ ਉਸਤਾਦ ਜੀ, ਹਮ ਵੀ ਆ ਗਏ।
ਰੱਖ ਲਓ, ਕੋਈ ਨਹੀਂ।
ਫਰੀਦ ਪਿੱਛੇ ਰਹਿ ਗਿਆ ਤੂੰ ਬਹੁਤ, ਆ ਜਾ ਯਾਰ। ਉਹ ਆ ਗਿਆ ਫੋਟੋਗ੍ਰਾਫਰ ਆ ਗਿਆ। ਪ੍ਰਕਾਸ਼ ਫੋਟੋ ਲੈ ਲੈ।
ਕੋਈ ਨਾ ਖੜਾ
ਨਹੀਂ ਹੈ ਨਹੀਂ, ਕੋਈ ਨਹੀਂ ਹੈ ਲੇਡੀ। ਇੱਕ ਮਿੰਟ, ਉਹ ਫੋਟੋਗ੍ਰਾਫਰ ਆ ਗਿਆ।
ਉੱਧਰ ਫੜਾ ਦਿਓ, ਲਓ ਖਿੱਚ ਲਈਏ। ਕੋਈ
ਦੇਖ ਲੈ, ਇੱਕ ਮਿੰਟ, ਸਾਡੇ ਬੰਦੇ ਆ ਗਏ।
ਨਾ ਇੱਕ ਨਾ ਦੋ ਫੋਟੋ ਖਿੱਚ ਕੇ ਤੋਂ ਵੀ ਆ ਜਾ।
ਦਾ ਹੋ ਗਈ ਤੇ ਤੈਨੂੰ ਬਤਾ ਦੂ ਦਾ।
ਸਤਿ ਸ੍ਰੀ ਅਕਾਲ ਮਿੱਤਰੋ, ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ Sukhwinder Lalru ਫੇਸਬੁੱਕ ਪੇਜ ਤੇ। ਗੁਰੂ ਮਾਨਿਓ ਗ੍ਰੰਥ ਨਿਸ਼ਕਾਮ ਸੇਵਾ ਸੁਸਾਇਟੀ ਵੱਲੋਂ ਹੜ੍ਹ ਪੀੜਤਾਂ ਵਾਸਤੇ ਅੱਜ ਰਾਸ਼ਨ ਦੀ ਸੇਵਾ ਜਿਹੜੀ ਉਹ ਲੈ ਕੇ ਰਵਾਨਾ ਹੋਣ ਲੱਗੇ ਨੇ ਤੇ ਸੇਵਾਦਾਰਾਂ ਨੂੰ ਸਨਮਾਨਿਤ ਕਰਦੇ ਹੋਏ ਹੁਣ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।
ਭਾਜੀ ਹੈਗਾ ਮੈਨੂੰ ਤਾਂ ਦੇ ਦਾਂ ਚੀਜ਼ਾਂ ਆਪਾਂ। ਆਹ ਤੇ ਆਓ ਆਓ ਲਓ ਉਧਰ ਅੱਧੇ ਆ ਉਧਰ ਚਾਚਾ ਲਈ ਚੱਕ ਦੋ।
ਹੈ ਇੱਕ ਹੋਰ ਲੈ ਜੀ। ਪਿੱਛੇ ਨੂੰ ਹੋ ਜਾ ਮਾੜਾ ਮਾੜਾ ਜੀ।
ਹਾਂ ਜੀ ਹਾਂ,
ਸਿੰਗਲ ਸਿੰਗਲ ਹੋ ਜਾ ਜੀ, ਕੱਲੇ ਕੱਲੇ।
ਆ ਜਾਓ ਜੀ, ਆ ਜਾਓ, ਇੱਧਰ ਹੋ ਜਾਓ, ਮੈਟ ਪਰ ਹੋ ਜਾਓ, ਮੈਟ ਪਰ ਹੋ ਜਾਓ, ਮੈਟ ਪਰ।
ਆਗਮ ਪਿੱਛੇ ਹੋ ਜਾ ਮਰਦਾ।
ਹਾਂਜੀ ਹਾਂ ਜੀ।
ਪਿੱਛੇ ਹੋ ਜਾ, ਪਿੱਛੇ।
ਇਹ ਜੁੱਤੀਆਂ ਪਿੱਛੇ ਕਰ ਦਿਓ, ਇਹ ਜੁੱਤੀਆਂ ਪਿੱਛੇ ਕਰ ਦਿਓ, ਪੈਰਾਂ ਪਰ ਕਰ ਲੈ ਬੱਚੂ। ਬੁਲਾਓ ਡਰਾਈਵਰ।
ਉਹ ਠੀਕ ਆ, ਚੱਲੇ।
ਕੋਈ ਨਾ ਦੇ।
ਹਾਂ, ਮੈਂ ਉਹ ਪਹਿਲੇ
ਠੀਕ ਹੈ ਜੀ। ਭਾਈ ਸੀਟ ਅੱਗੇ, ਇੱਕ ਮਿੰਟ, ਸੀਟ ਅੱਗੇ।
ਹਾਂਜੀ ਰੁਕ ਜਾਓ।
ਭਾਈ ਇਹ ਜੁੱਤੀਆਂ ਕਰ ਦੋ, ਤੇਰੇ ਪੈਰ ਜੁੱਤੀ ਜੁੱਤੀ ਕਰ ਦੋ।
ਪੈਰਾਂ ਦੇ ਨਿਆਣੇ ਦੀ ਫੋਟੋ ਯਾਰ ਆ ਜਾ ਜੀ। ਪਤਾ
ਕਰ ਲੈਣੀ ਆ ਕਵਰ।
ਹੋ ਗਈ।
ਬੈਠ ਜਾ ਕੋਲ ਬੈਠ ਜਾ। ਨਹੀਂ, ਇੱਕ ਮਿੰਟ ਬੈਠ, ਇੱਕ ਮਿੰਟ ਬੈਠ, ਇੱਕ ਮਿੰਟ ਬੈਠ ਕੇ ਕਰਾ ਲੈਂਦੇ ਆਪਾਂ ਸਾਰੇ। ਇੱਕ ਮਿੰਟ ਬੈਠ।
ਆਓ ਜੀ, ਖੜੇ ਰਹੋ। ਉਹ ਨਾ ਨਾ।
ਮਾਂ ਖੜੇ।
ਨੀਚੇ ਬੈਠ ਜਾ ਭਾਈ, ਬੈਠ ਜਾ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।